ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਦੇ ਮੁੱਖ ਮੰਤਰੀ Arvind Kejriwal ਦੀ ਗ੍ਰਿਫਤਾਰੀ ਦੇ ਵਿਰੋਧ 'ਚ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਜਲੰਧਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਕਈ ਲੀਡਰ ਪਹੁੰਚੇ, ਕਈ ਮੰਤਰੀ ਪਹੁੰਚੇ ਤੇ ਉਹਨਾਂ ਨੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ।
ਦੋ ਸਾਲ ਪੁਰਾਣਾ ਕੇਸ ਹੈ ਜੀ, ਦੋ ਸਾਲ ਤੋਂ ਤਫਤੀਸ਼ ਚੱਲਦੀ ਆ, ਕੋਈ ਇਹਨਾਂ ਨੂੰ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ, ਕੋਈ ਮਨੀ ਟ੍ਰੇਲ ਨਹੀਂ ਮਿਲੀ, ਕੋਈ ਰਿਕਵਰੀ ਨਹੀਂ ਹੋਈ।
ਭਾਈ ਮਾਈਕ ਸਹੀ ਕਰੋ ਭਾਈ, ਵਰਲਡ ਪੰਜਾਬੀ ਭਾਈ, ਪੰਜਾਬ ਸਹੀ ਕਰਿਓ ਭਾਜੀ,
ਔਰ ਇਹਨਾਂ ਨੇ ਇੱਕ ਜਿਹੜਾ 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 ਮੌਜੂਦਾ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨੂੰ ਜ਼ਮਾਨਤ ਮਿਲੀ, ਉਹਦਾ ਵੀ ਵਿਰੋਧ ਕਰਦੀ ਹੈ ਜਿਹੜੀ ਈਡੀ ਹੈ।
ਭਾਈ ਹੱਥ ਦੇ ਯਾਰ, ਥੋੜਾ ਜਿਹਾ ਉੱਧਰ ਕਰ ਲਓ ਯਾਰ।
ਔਰ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਜਿਹੜਾ ਸਰਵਿੰਗ ਚੀਫ ਮਿਨਿਸਟਰ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਹੋਇਆ ਇਹਨਾਂ ਨੇ। ਦੂਜੇ ਪਾਸੇ ਤੁਹਾਡੇ ਇੱਕ ਸਾਬਕਾ ਮੁੱਖ ਮੰਤਰੀ ਹੈ ਜੀ, ਬੀ ਐਸ ਯੇਦੂਰੱਪਾ, ਕਰਨਾਟਕਾ ਦਾ ਰਿਟਾਇਰ ਹੋਇਆ ਸਾਬਕਾ ਮੁੱਖ ਮੰਤਰੀ ਹੈ ਜੀ ਉਹ। ਉਹਦੇ ਉੱਤੇ ਪੌਕਸੋ ਦਾ ਕੇਸ ਹੈ, ਜਿਹੜਾ ਬੱਚਿਆਂ ਦੇ ਉੱਤੇ ਸੈਕਸ਼ੂਅਲ ਅਫੈਂਸ ਦਾ ਕੇਸ ਹੈ, ਜਿਹੜਾ ਕਿ ਇੱਕ ਹੀਨਸ ਕ੍ਰਾਈਮ ਹੈ। ਉਹਨੂੰ ਉਹਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਹੈ ਕਿ ਉਹ ਸਾਬਕਾ ਮੁੱਖ ਮੰਤਰੀ ਆ, ਐਵੇਂ ਕੋਈ ਟੌਮ ਡਿਕ ਹੈਰੀ ਨਹੀਂ ਹੈ। ਤੇ ਕੀ ਕੇਜਰੀਵਾਲ ਨੂੰ ਇਹ ਟੌਮ ਡਿਕ ਹੈਰੀ ਸਮਝਦੇ ਆ? ਜਿਹੜੇ ਬੰਦੇ ਦੀ ਨੈਸ਼ਨਲ ਕਨਵੀਨਰ ਆ ਨੈਸ਼ਨਲ ਪਾਰਟੀ ਦਾ, ਸਟੇਟ ਦਾ ਇਲੈਕਟਡ ਚੀਫ ਮਿਨਿਸਟਰ ਆ ਵਿਦ ਮੈਸਿਵ ਮੈਂਡੇਟ, ਸਭ ਤੋਂ ਵੱਡੇ ਮੈਂਡੇਟ ਨਾਲ ਦੇਸ਼ ਵਿੱਚ ਜਿੱਤਿਆ, ਸਭ ਤੋਂ ਵਧੀਆ ਕੰਮ ਕਰ ਰਿਹਾ, ਸਭ ਤੋਂ ਇਮਾਨਦਾਰ ਜਿਹੜਾ ਮੁੱਖ ਮੰਤਰੀ ਆ, ਉਹਨੂੰ ਤੁਸੀਂ ਜੇਲ੍ਹ ਵਿੱਚ ਸੁੱਟਿਆ ਹੋਇਆ। ਇਹ ਕਿਹੋ ਜਿਹਾ ਰਾਮ ਰਾਜ ਇਹਨਾਂ ਦਾ ਜੀ? ਕਿਹੋ ਜਿਹਾ ਰਾਮ ਰਾਜ ਲੈ ਕੇ ਆਇਆ ਜੀ ਅਯੋਧਿਆ ਦੇ ਵਿੱਚ ਇਹ? ਦੇਖੋ, ਉੱਥੇ ਉਹਨਾਂ ਨੇ ਇਕੱਤੀ ਹਜ਼ਾਰ ਕਰੋੜ ਰੁਪਈਆ ਕੀ ਕੀਤਾ ਇਹਨਾਂ ਨੇ। ਤੁਸੀਂ ਰਾਮ ਪਥ ਦੇਖ ਲਓ, ਤੁਸੀਂ ਮੰਦਿਰ ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ, ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਆ ਬੀਜੇਪੀ ਨੇ, ਉਹਦਾ ਕੌਣ ਹੈ ਜ਼ਿੰਮੇਵਾਰ? ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ। ਇਸ ਕਰਕੇ ਉਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ ਔਰ ਲੈ ਕੇ ਆਵਾਂਗੇ ਇੱਥੇ।
ਡਾਕਟਰ ਸਾਹਿਬ, ਕੱਲ ਚਰਨਜੀਤ ਚੰਨੀ ਡਕੋਇਆ ਦੇ ਵਿੱਚ ਗਏ ਸੀਗੇ ਤੇ ਇੱਕ ਜਗ੍ਹਾ ਨੂੰ ਲੈ ਕੇ, ਕਾਂਗਰਸ ਵਰਕਰ ਨੂੰ ਕੌਂਸਲ ਨੂੰ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵੈਸਟ ਦੇ ਹਲਕੇ ਦੇ ਵਿੱਚ ਹਾਰਦੇ ਤਾਂ Bhagwant Mann ਦੀ ਕੁਰਸੀ ਜਾ ਸਕਦੀ ਹੈ।
ਦੇਖੋ, ਮੇਰੀ ਗੱਲ ਸੁਣੋ, ਚਰਨਜੀਤ ਚੰਨੀ ਦੀ ਉਹ ਆਪ ਦੀ ਕੁਰਸੀ ਦਾ ਬਚਾ ਨਹੀਂ ਸਕੇ ਜੀ ਉਹ। ਉਹਨਾਂ ਨੂੰ ਕਹੋ ਜੀ, Bhagwant Mann ਜਿਹੜਾ ਹੈਗਾ, ਉਹ ਉਹਦੇ ਕੋਲ ਬਾਨਵੇਂ ਐਮਐਲਏ ਆ, ਉਹ ਲੋਕਾਂ ਨੇ ਚੁਣਿਆ, ਉਹ ਕੋਈ ਵੈਸਟ ਦਾ ਐਮਐਲਏ ਨਹੀਂ ਹੈ ਉਹ। ਇਹ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਸਭ ਤੋਂ ਪਿਆਰੇ ਮੁੱਖ ਮੰਤਰੀ ਆ, ਸਭ ਤੋਂ ਵਧੀਆ ਕੰਮ ਕਰ ਰਹੇ ਆ। ਚੰਨੀ ਨੂੰ ਕਿਹਨੇ ਪੁੱਛਣਾ ਜੀ? ਚੰਨੀ ਦਾ ਤਾਂ ਜੋ ਆਪਣਾ ਹਾਲ ਹੈ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ ਜੀ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ, ਮੁੜ ਕੇ ਆ ਕੇ ਲੜ ਰਿਹਾ ਨਾ ਉਹ। ਸੋ ਇਲੈਕਸ਼ਨ ਦੇ ਵਿੱਚ ਤਰ੍ਹਾਂ ਹਾਰਨਾ ਬਣਿਆ ਹੋਇਆ। ਚੰਨੀ ਨੂੰ ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਹੈ, ਸੋਚ ਸਮਝ ਕੇ ਬੋਲਣਾ ਚਾਹੀਦਾ।
ਸਰ, ਜਿਹੜਾ ਆਪਣੇ ਜਿਹੜੀ ਸ਼ਰਾਬ ਨੀਤੀ ਤਹਿਤ ਦਿੱਲੀ ਕਾਰਵਾਈ ਹੈ, ਕੇਜਰੀਵਾਲ ਸਾਹਿਬ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ, ਉਸ ਦੇ ਵੀ ਇਹ ਤੇ ਨੀਤੀ ਤਹਿਤ ਜਿਹੜੇ ਆਪਣੇ ਵਿਰੋਧੀ ਹੈਗੇ ਉਹ ਕਹਿੰਦੇ ਪੰਜਾਬ 'ਚ ਉਹੀ ਨੀਤੀ ਲਾਗੂ ਹੋਈ ਹੈ, ਪੰਜਾਬ 'ਚ ਹੀ ਕਾਰਵਾਈ ਹੋਣੀ ਚਾਹੀਦੀ, ਇਹਨੂੰ ਕਿੱਦਾਂ ਵੇਖਦੇ ਹੋ?
ਹਾਂਜੀ, ਦੇਖੋ, ਜੇ ਪੰਜਾਬ ਦੀ ਨੀਤੀ ਦੇ ਉੱਤੇ ਕੋਈ ਆਬਜੈਕਸ਼ਨ ਹੈ, ਉਹਦੇ ਤੇ ਵੀ ਕੇਸ ਕਰ ਸਕਦੇ ਸੀ ਵੀ। ਇਹ ਸਾਰੀਆਂ ਸਾਰੀਆਂ ਸੈਂਟਰਲ ਏਜੰਸੀ ਇਹਨਾਂ ਤੋਂ ਹੈ ਨਾ ਜੀ। ਬਹੁਤ ਵਧੀਆ ਨੀਤੀ ਹੈ, ਉਹਦੇ ਨਾਲ ਸਰਕਾਰ ਦੀ ਆਮਦਨ ਵਧੀ ਹੈ, ਉਹਦੇ ਨਾਲ ਸਰਕਾਰ ਦਾ ਰੈਵਨਿਊ ਵਧਿਆ ਹੋਇਆ, ਜਿਹਦੇ ਨਾਲ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਸਕੂਲ ਠੀਕ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਵਧੀਆ ਇਲਾਜ ਕਰ ਰਹੇ ਹਾਂ, ਲੋਕਾਂ ਦਾ ਸੜਕਾਂ ਠੀਕ ਕਰ ਰਹੇ ਹਾਂ, ਹੋਰ ਜਿਹੜਾ ਤੁਹਾਡਾ ਸ਼ਹਿਰ ਦੇ ਸ਼ਹਿਰ ਦਾ ਬੁਨਿਆਦੀ ਢਾਂਚਾ ਉਹ ਠੀਕ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ। ਰੈਵਨਿਊ ਕਿੱਥੋਂ ਆਉਣਾ ਜੀ? ਰੈਵਨਿਊ ਸਾਡੇ ਕੋਲ ਆ ਰਿਹਾ। ਬਹੁਤ ਵਧੀਆ ਨੀਤੀ ਆ, ਨੀਤੀ ਮਾੜੀ ਨਹੀਂ ਸੀ। ਇਹ ਤਾਂ ਇਹ ਕਹਿ ਰਹੇ ਆ, ਝੂਠੇ ਇਲਜ਼ਾਮ ਲਾ ਰਹੇ। ਕੁਝ ਰਿਕਵਰ ਹੋਇਆ ਇਹਨਾਂ ਕੋਲੇ? ਕੀ ਇਹਨਾਂ ਕੋਲੇ ਨਾ ਕੋਈ ਰਿਕਵਰੀ ਹੋਈ ਆ, ਨਾ ਇਹਨਾਂ ਕੋਲੇ ਕੋਈ ਮਨੀ ਟ੍ਰੇਲ ਮਿਲੀ ਆ। ਬਿਲਕੁਲ ਝੂਠਾ ਕੇਸ ਹੈ। ਇਹੋ ਜਿਹਾ ਝੂਠਾ ਕੇਸ ਝਾਰਖੰਡ ਦੇ ਮੁੱਖ ਮੰਤਰੀ ਦੇ ਸੀਗਾ, ਉਹਦੀ ਜ਼ਮਾਨਤ ਹੋਈ ਹੈ ਨਾ ਜੀ, ਇਹਨਾਂ ਦੀ ਵੀ ਜ਼ਮਾਨਤ ਹੋਈ ਸੀ, ਉਹਦਾ ਵੀ ਵਿਰੋਧ ਕਰਦੇ ਆ। ਜਿਹੜੇ ਇਮਾਨਦਾਰ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੇ ਆ, ਕਿਉਂਕਿ ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ ਇਹ। ਜਿਹੜੇ ਬੰਦੇ ਬੇਈਮਾਨ ਆ, ਇਹਨਾਂ ਦੇ ਨਾਲ ਰਲ ਰਹੇ ਆ। ਤੁਹਾਡੇ ਸਾਹਮਣੇ ਅਜੀਤ ਪਵਾਰ ਹੈ, ਉਹ ਇਹੀ ਕਹਿੰਦੇ ਸੀ, ਅਸੀਂ ਤਾਂ ਨਹੀਂ ਕਿਹਾ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ, ਉਹਨੂੰ ਉਪ ਮੁੱਖ ਮੰਤਰੀ ਕਿਉਂ ਬਣਾਤਾ ਇਹਨਾਂ ਨੇ? ਕਿੰਨੇ ਬੰਦੇ ਆ ਇਹਨਾਂ ਦੇ ਵਿੱਚ? ਪੱਚੀ ਤੀਹ ਬੰਦੇ ਆ ਜਿਨ੍ਹਾਂ ਨੂੰ ਇਹਨਾਂ ਨੇ ਕਿਤਾਬਾਂ ਲਿਖੀਆਂ, ਹਿਮੰਤਾ ਬਿਸਵਾ ਸ਼ਰਮਾ, ਸ਼ੁਭੇਂਦੂ ਅਧਿਕਾਰੀ, ਇਹੀ ਕਹਿੰਦੇ ਸੀ ਕਿ ਬੇਈਮਾਨ ਆ ਇਹ। ਬੇਈਮਾਨ ਬੀਜੇਪੀ ਜਾ ਕੇ ਇਮਾਨਦਾਰ ਕਿੱਦਾਂ ਹੋ ਜਾਂਦੇ ਆ ਜੀ?
ਜਜਮੈਂਟ ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ, ਅਸੀਂ ਸੁਪਰੀਮ ਕੋਰਟ 'ਚ ਗਏ। ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ 'ਚ, ਜਿਹੜਾ ਅੱਜ ਤੋਂ ਚੌਦਾਂ ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਬਿਲਕੁਲ ਹੀ ਧੱਕਾ ਹੈ, ਅਨਿਆਏ ਹੈ, ਲੋਕਤੰਤਰ ਦਾ ਕਤਲ ਹੈ। ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ। ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ। ਇਸ ਲਈ ਸੰਵਿਧਾਨ ਮੁਤਾਬਕ ਉਹ ਕੰਮ ਕਰਨ, ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ।
ਠੀਕ ਹੈ।
ਆਮ ਆਦਮੀ ਪਾਰਟੀ। ਅੱਜ ਦਾ ਜੋ ਰੋਸ ਪ੍ਰਦਰਸ਼ਨ ਸਾਡੇ ਸੁਪਰੀਮੋ Arvind Kejriwal ਜੀ, ਜਿਨ੍ਹਾਂ ਨੂੰ ਈਡੀ ਸੀਬੀਆਈ ਦਾ ਧੱਕਾ ਕਰਕੇ ਜਿਨ੍ਹਾਂ ਨੂੰ ਅੱਜ ਅੰਦਰ ਡੱਕਿਆ ਹੋਇਆ ਆ, ਅੱਜ ਉਸ ਦੇ ਸਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਜਿਹੜੇ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ, ਅੱਜ ਉਹ ਸਾਰੇ ਇੱਥੇ ਪਹੁੰਚੇ ਨੇ, ਕਿਉਂਕਿ ਜੋ ਧੱਕਾਸ਼ਾਹੀ ਬੀਜੇਪੀ ਸਰਕਾਰ ਆਪਣੀ ਈਡੀ ਤੇ ਸੀਬੀਆਈ ਦੇ ਨਾਲ ਕਰ ਰਹੀ ਆ, ਸਾਡੇ ਸੁਪਰੀਮੋ Arvind Kejriwal ਜੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਦਾ ਕੋਈ ਵੀ ਉਹਨਾਂ ਦੇ ਕੋਲ ਤੁਸੀਂ ਦੱਸੋ ਕੋਈ ਪ੍ਰੂਫ ਮਿਲਿਆ ਹੋਵੇ, ਤੇ ਉਹਨਾਂ ਨੂੰ ਬਿਨਾਂ ਮਤਲਬ ਤੋਂ ਇਹਨਾਂ ਨੇ ਅੰਦਰ ਡੱਕਿਆ ਹੋਇਆ ਆ। ਇਸ ਲਈ ਅੱਜ ਜਿਹੜਾ ਅਸੀਂ ਇਹ ਪ੍ਰੋਟੈਸਟ ਆ ਇਹ ਕਰ ਰਹੇ ਆ ਕਿ ਬੀਜੇਪੀ ਸਰਕਾਰ ਦਾ ਜਿਹੜਾ ਧੱਕਾ ਆ ਅਸੀਂ ਸਹਿਣ ਨਹੀਂ ਕਰਾਂਗੇ। ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ, ਰਿਹਾ ਕਰੋ।
ਜੇਕਰ ਹੁਣ ਵੀ ਸਟੈਪ ਬੈਕ ਨਹੀਂ ਕਰਦੇ ਜਾਂ ਫਿਰ ਹੁਣ ਵੀ ਰਿਹਾਈ ਨਹੀਂ ਹੁੰਦੀ, ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾਵੇਗਾ?
ਦੇਖੋ, ਅਸੀਂ ਜਿਹੜੇ ਇਹ ਪ੍ਰੋਟੈਸਟ ਆ, ਇਹਨੂੰ ਹੋਰ ਵੱਡਾ ਕਰਾਂਗੇ, ਕਿਉਂਕਿ ਜਿਹੜੀ ਆਵਾਜ਼ ਆ, ਜਨਤਾ ਦੀ ਆਵਾਜ਼ ਆ, ਉਹਨੂੰ ਬੀਜੇਪੀ ਸਰਕਾਰ ਬੰਦ ਨਹੀਂ ਕਰ ਸਕਦੀ। ਇਸ ਲਈ ਅਸੀਂ ਜਿਹੜੀ ਆਵਾਜ਼ ਆ ਆਪਣੀ ਬੁਲੰਦ ਕਰਦੇ ਰਵਾਂਗੇ, ਕਿਉਂਕਿ ਸਾਡੇ ਇਮਾਨਦਾਰ ਨੇਤਾ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਬਿਨਾਂ ਮਤਲਬ ਤੋਂ ਇਹਨਾਂ ਨੇ ਬਿਨਾਂ ਪ੍ਰੂਫ ਤੋਂ, ਬਿਨਾਂ ਕਿਸੇ ਗਲਤੀ ਤੋਂ ਅੰਦਰ ਡੱਕਿਆ ਹੋਇਆ ਆ। ਇਸ ਲਈ ਅਸੀਂ ਜਿਹੜਾ ਇਹ ਜਿਹੜੀ ਮੰਗ ਆ, ਇਹ ਕਰਦੇ ਰਵਾਂਗੇ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ। ਅਸੀਂ ਬਿਲਕੁਲ ਨਹੀਂ ਡਰਦੇ ਇਹਨਾਂ ਦੀਆਂ ਜੇਲ੍ਹਾਂ ਤੋਂ, ਇਹਨਾਂ ਦੀਆਂ ਈਡੀਆਂ ਤੋਂ। ਜੇ ਸਾਨੂੰ ਵੀ ਕਿਤੇ ਜਾਣਾ ਪਿਆ, ਅਸੀਂ ਵੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਾਵਾਂਗੇ ਜੇਲ੍ਹ ਦੇ ਵਿੱਚ। ਜੇ ਅਸੀਂ ਆਦਮੀ ਪਾਰਟੀ ਅਸੀਂ ਅਸੀਂ ਇਹ ਜਿਹੜਾ ਪ੍ਰੋਟੈਸਟ ਆ, ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਰਾਂਗੇ ਜੇ ਇਹਨਾਂ ਨੇ ਸਾਡੀ ਮੰਗ।
ਰਿਹਾ ਕਰੋ, ਰਿਹਾ ਕਰੋ। ਸੁਨੀਲ ਜਾਖੜ ਦਾ ਕਹਿਣਾ ਕਿ ਰਿਹਾ ਕਰੋ, ਰਿਹਾ ਕਰੋ। ਉਹਨਾਂ ਨੂੰ ਬੰਦ ਕਰ ਲਓ ਦੋ ਮਿੰਟ ਯਾਰ। ਸੁਨੀਲ ਜਾਖੜ ਦਾ ਕਹਿਣਾ ਕਿ ਜੇਕਰ ਇਹ ਸ਼ਰਾਬ ਘੋਟਾਲੇ ਦੀ ਜਾਂਚ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਹੋਵੇ, ਤਾਂ ਹੋ ਸਕਦਾ ਹੈ ਕਿ ਸੀਐਮ ਵੀ ਜਿਹੜੇ ਨੇ ਉਹ ਅੰਦਰ ਜਾਣਗੇ। ਇਹਨੂੰ ਕਿਵੇਂ ਦੇਖਦੇ?
ਉਹ ਸੁਨੀਲ ਜਾਖੜ ਜੀ, ਪਹਿਲਾਂ ਤਾਂ ਤੁਸੀਂ ਸਾਰੇ ਜਾਓਗੇ, ਜਿਹੜੇ ਘਪਲੇ ਤੁਸੀਂ ਕਾਂਗਰਸ ਦੇ ਵਿੱਚ ਕੀਤੇ, ਹੁਣ ਤੁਸੀਂ ਬੀਜੇਪੀ 'ਚ ਚੱਲ ਕੇ ਡਰਦੇ ਕਿ ਸੁਨੀਲ ਜਾਖੜ ਜੀ ਡਰਦੇ ਬੀਜੇਪੀ 'ਚ ਗਏ। ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਸਾਡੀਆਂ ਇਨਕੁਆਰੀਆਂ ਖੁੱਲਣੀਆਂ ਤੇ ਅਸੀਂ ਫਸਣਾ। ਇਸ ਲਈ ਜਾਖੜ ਸਾਹਿਬ ਦੀ ਮੈਂ ਕੋਈ ਗੱਲ ਕਰਨੀ ਨਹੀਂ ਚਾਹੁੰਦੀ ਕਿ ਉਹਨਾਂ ਦਾ ਵੀ ਮੇਰਾ ਨਹੀਂ ਹੈਗਾ ਕੋਈ। ਜਾਖੜ ਸਾਹਿਬ ਨੂੰ ਇੱਕ ਵਾਰੀ ਸਾਬਤ ਕਰੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਇਮਾਨਦਾਰ ਵਿਅਕਤੀ ਨੇ, ਉਹ ਵੀ ਪ੍ਰੂਫ ਕਰ ਦੇਣ, ਅਸੀਂ ਸਾਰੇ ਆਮ ਆਦਮੀ ਪਾਰਟੀ ਛੱਡਾਂਗੇ। ਕਿਸੇ ਤੇ ਬਿਨਾਂ ਬਿਨਾਂ ਤੁਸੀਂ ਧੱਕਾ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ ਤੇ ਹਾਲਾਂਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਪਰ ਜ਼ਮਾਨਤ ਦੇ ਵਿਰੋਧ ਦੇ ਵਿੱਚ ਈਡੀ ਹਾਈ ਕੋਰਟ ਪਹੁੰਚ ਗਈ, ਜਿਸ ਤੋਂ ਬਾਅਦ ਚ ਮਾਮਲਾ ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਅਧੀਨ ਹੈ। ਤੇ ਅਰਵਿੰਦ ਕੇਜਰੀਵਾਲ ਨੂੰ ਹੁਣ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ ਤੇ ਸੀਬੀਆਈ ਦੇ ਰਿਮਾਂਡ ਤੇ ਨੇ ਤੇ ਅੱਜ ਉਹਨਾਂ ਦਾ ਰਿਮਾਂਡ ਵੀ ਖਤਮ ਹੋਣ ਜਾ ਰਿਹਾ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਕਦੋਂ ਰਾਹਤ ਮਿਲਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।